ਟੇਲ ਤੇ ਪਾਣੀ ਪਹੁੰਚਾਉਂਦਾ ਹੈ। ਉਹਦੇ ਵਿੱਚ ਸਮੱਸਿਆ ਦੇ ਲਈ ਧਰਨਾ ਲਾਇਆ ਹੋਇਆ ਕਿਸਾਨਾਂ ਨੇ। ਤੁਸੀਂ ਪਿੱਛੋਂ ਨਹਿਰ ਦੇਖ ਸਕਦੇ ਹੋ, ਪਹਿਲਾਂ ਭੀੜੀ ਹੈ, ਭੀੜੀ ਤੋਂ ਬਾਅਦ ਉਸ ਤੋਂ ਬਾਅਦ ਇਹ ਚੌੜੀ ਕਰੀ ਹੈ ਨਹਿਰ, ਤਾਂ ਜੋ ਆਹ ਪੁਲ ਹੈ ਜਿਹੜਾ ਤੁਸੀਂ ਦੇਖ ਰਹੇ ਹੋ, ਪੁਲ ਦੇਖ ਰਹੇ ਹੋ ਵੀ ਇਹਦੇ ਵਿੱਚ ਦੀ ਪਾਣੀ ਸਪੀਡ ਨਾਲ ਲੰਘ ਜੇ। ਜਿਹੜਾ ਪਾਣੀ ਇਹ ਸੱਤਰ ਅੱਸੀ ਫੁੱਟ ਲੰਮਾ ਜਿਹੜਾ ਹੈਗਾ ਪੁਲ ਹੈ, ਇਹ ਤੇ ਪਾਣੀ ਇਹ ਪਹਿਲਾਂ ਵੀ ਪੁਲ ਜਿਹੜੇ ਟੇਲਾਂ ਦੇ ਪਿੰਡ ਪਹੁੰਚਦੇ ਨੇ, ਦਿਆਲਪੁਰੇ ਵਰਗੇ, ਸਿਰਸੀ ਵਾਲਾ ਹੋ ਗਿਆ, ਕਿਸ਼ਨਗੜ੍ਹ, ਬਹਾਦਰਪੁਰ, ਉਹਨਾਂ ਵਾਸਤੇ ਪੁਲ ਪਾਣੀ ਰੁਕਾਵਟ ਪਹਿਲਾਂ ਵੀ ਪੈਦਾ ਕਰਦਾ ਸੀ। ਪਰ ਸਰਕਾਰ ਨੇ ਨਵੇਂ ਏਸੀ ਕਮਰਿਆਂ ਦੇ ਵਿੱਚ ਬੈਠ ਕੇ ਇੱਕ ਨਵਾਂ ਡਿਜ਼ਾਈਨ ਜਿਹੜਾ ਸਕੇਪ ਦੇ ਤੌਰ ਤੇ ਤਿਆਰ ਕੀਤਾ ਗਿਆ, ਉਹ ਇਹ ਹੈ। ਸੱਤ ਫੁੱਟ ਕਰਤੀ ਨਹਿਰ, ਜਿਹੜੀ ਪੰਦਰਾਂ ਫੁੱਟ ਚੌੜੀ ਨਹਿਰ ਸੀ ਉਹ ਸੱਤ ਫੁੱਟ ਇੱਥੇ ਆ ਕੇ ਕਰਤੀ, ਜਿਸ ਨਾਲ ਨੁਕਸਾਨ ਇਹ ਹੋਣਾ ਹੈ ਵੀ ਪਹਿਲਾਂ ਪਾਣੀ ਇੱਥੋਂ ਵੀ ਘੱਟ ਲੰਘਦਾ ਸੀ ਤੇ ਨਹਿਰ ਨੂੰ ਇਹ ਸਕੇਪ ਬਣਾਉਣ ਦਾ ਜਦੋਂ ਉਹਨਾਂ ਨੂੰ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਾਰਨ ਦੱਸਿਆ ਵੀ ਜੇ ਇਹ ਨਹਿਰ ਟੁੱਟਣ ਤੋਂ ਬਚਾਉਣ ਲਈ ਅਸੀਂ ਜਿਹੜਾ ਇਹ ਸਕੇਪ ਬਣਾ ਰਹੇ ਹਾਂ, ਤਾਂ ਜੋ ਜਦੋਂ ਨਹਿਰ ਟੁੱਟੂਗੀ ਅੱਗੇ ਉਦੋਂ ਅਸੀਂ ਇਹ ਪਾਣੀ ਇੱਧਰ ਡਰੇਨ 'ਚ ਕੱਢ ਦਿਆ ਕਰਾਂਗੇ। ਪਰ ਸਮੱਸਿਆ ਨਹਿਰ ਤੇ ਜਦੋਂ ਅਸੀਂ ਦੇਖਦੇ ਹਾਂ ਐਦੂ ਇਹ ਸਕੇਪ ਤੋਂ ਪਿੱਛੇ ਪਿੱਛੇ ਅੱਧੇ ਕਿਲੋਮੀਟਰ ਦੇ ਵਿੱਚ ਜਿਹੜੀ ਨਹਿਰ ਹੈ ਲਗਭਗ ਟੁੱਟੀ ਹੋਈ ਹੈ। ਅਸੀਂ ਵੀਡੀਓ ਬਣਾਈ, ਉਹ ਤੁਸੀਂ ਦੇਖ ਲਿਓ। ਇਹ ਸਕੇਪ ਸਿਰਫ ਇਸ ਕਰਕੇ ਬਣਾਈ ਗਈ ਹੈ ਵੀ ਇੱਥੋਂ ਕੋਈ ਪਾਣੀ ਦਾ ਤਾਂ ਮਸਲਾ ਹੀ ਹੈ ਨਹੀਂਗਾ ਵੀ ਕੋਈ ਡਰੇਨ ਦੇ ਵਿੱਚ ਪਾਣੀ ਡੇਗ ਕੇ ਜਾਂ ਹੋਰ ਕਿਸਾਨਾਂ ਨੂੰ ਫਾਇਦਾ ਕੀਤਾ ਜਾ ਸਕੇ। ਪਰ ਅਸੀਂ ਇਸ ਦੇ ਵੀ ਹੱਕ 'ਚ ਹਾਂ ਵੀ ਜੇ ਕਿਸੇ ਨਾਲ ਹੋਰ ਇੱਥੋਂ ਮੋਗਾ ਲਾਉਣਾ, ਡਰੇਨ ਬਣਾਉਣੀ ਹੈ ਤਾਂ ਬਣਾ ਸਕਦੇ ਹੋ, ਪਰ ਉਹਦੇ ਲਈ ਪਹਿਲਾਂ ਤੁਸੀਂ ਇਹ ਨਹਿਰ ਨੂੰ ਪੱਕਾ ਕਰੋ, ਇਹ ਨਹਿਰ ਦੇ ਵਿੱਚ ਓਨਾ ਪਾਣੀ ਲੈ ਕੇ ਆਓ ਤਾਂ ਜੋ ਇਹਨਾਂ ਖੇਤਾਂ ਨੂੰ ਵੀ ਮਿਲ ਸਕੇ ਤੇ ਅੱਗੇ ਵੀ ਜਿਹੜਾ ਪਾਣੀ ਉਹ ਜਾ ਸਕੇ। ਹੁਣ ਉਸ ਤੋਂ ਬਾਅਦ ਅਸੀਂ ਮੈਨੂੰ ਸ਼ਰਮ ਮਹਿਸੂਸ ਆਉਂਦੀ ਹੈ ਕਿਉਂਕਿ ਮੈਂ ਵੀ ਆਮ ਆਦਮੀ ਪਾਰਟੀ ਦਾ ਹਿੱਸਾ ਰਿਹਾ ਤੇ ਸਰਕਾਰ ਨੂੰ ਬਣਾਉਣ ਦੇ ਵਿੱਚ ਵੱਡਾ ਯੋਗਦਾਨ ਪਾਇਆ ਵੀ ਲੋਕਾਂ ਨੇ ਦਸ ਪੰਦਰਾਂ ਦਿਨ ਹੋ ਗਏ ਠੰਡ ਦੇ ਵਿੱਚ ਠੁਰ-ਠੁਰ ਕਰ ਰਹੇ ਨੇ, ਉਹ ਇੱਥੇ ਧਰਨੇ ਤੇ ਬੈਠੇ ਨੇ। ਧਰਨੇ ਤੇ ਬੈਠਣ ਦਾ ਕਾਰਨ ਇੱਕੋ ਹੀ ਹੁੰਦਾ ਹੈ ਕਿ ਉਹ ਜਿਹੜੀ ਆਵਾਜ਼ ਹੈ ਉਹ ਹਲਕੇ ਦੇ ਵਿਧਾਇਕ ਤੱਕ, ਸਰਕਾਰ ਤੱਕ, ਸਰਕਾਰ ਦੇ ਮੰਤਰੀਆਂ ਤੱਕ ਪਹੁੰਚ ਜਾਵੇ। ਹਲਕੇ ਦਾ ਵਿਧਾਇਕ ਵੀ ਇੱਥੇ ਆ ਗਿਆ, ਉਸ ਨੇ ਵੀ ਐਸਸੀ ਨਾਲ ਗੱਲ ਕਰ ਲਈ, ਮੰਤਰੀ ਨਾਲ ਵੀ ਗੱਲ ਕਰ ਲਈ, ਪਰ ਸਮੱਸਿਆ ਕਿਸਾਨਾਂ ਨੂੰ ਜਦੋਂ ਅਸੀਂ ਪੁੱਛਿਆ ਉਹ ਕਹਿੰਦੇ ਤੁਸੀਂ ਧਰਨਾ ਲਾਈ ਰੱਖੋ ਉਦੋਂ ਤੱਕ ਜਦੋਂ ਤੱਕ ਇਹ ਮਸਲਾ ਹੱਲ ਨਹੀਂ ਹੋ ਜਾਂਦਾ। ਹੁਣ ਜਦੋਂ ਬੱਚਾ ਰੋਂਦਾ ਹੈ ਉਹ ਵੱਧ ਤੋਂ ਵੱਧ ਰੋ ਕੇ ਆਪਦੀ ਮਾਂ ਨੂੰ ਹੀ ਦੱਸਦਾ ਹੁੰਦਾ ਹੈ ਕਿ ਮੇਰੇ ਢਿੱਡ ਨੂੰ ਭੁੱਖ ਲੱਗੀ ਹੈ, ਮੈਨੂੰ ਦੁੱਧ ਦੇ ਦਿਓ। ਕਿਸਾਨਾਂ ਨੇ ਆਪਣਾ ਰੋਣਾ ਰੋਇਆ, ਉਹਨਾਂ ਨੇ ਵਿਧਾਇਕ ਨੂੰ ਵੀ ਪਤਾ ਹੈ ਤੇ ਸਰਕਾਰ ਨੂੰ ਵੀ ਪਤਾ ਹੈ, ਸਮੱਸਿਆ ਉਵੇਂ ਦੀ ਉਵੇਂ ਹੈ। ਹੁਣ ਇਸ ਕਿਸਾਨ ਕਿੱਥੇ ਜਾ ਕੇ ਰੋਣ ਤਾਂ ਜੋ